ਓਏ ਮੰਗੇ, ਆਦੇ ਮੰਮੀ ਡੈਡੀ ਨੂੰ ਤੇ ਜਾ ਕੇ ਅੱਜ ਫੋਟੋਗ੍ਰਾਫਰ ਨਾਲ ਲੜਨਾ। ਮੈਂ ਕੱਲ ਐਲਬਮ ਵੇਖੀ, ਤੇਰੀ ਫੋਟੋ ਨਹੀਂ ਹੈਗੀ ਵਿੱਚ ਉਹਨਾਂ ਦੇ। ਜਦੋਂ ਮੰਮੀ ਡੈਡੀ ਦਾ ਵਿਆਹ ਹੋਇਆ, ਤੂੰ ਉੱਥੇ ਕਿਉਂ ਨਹੀਂ ਸੀਗਾ?
ਤੂੰ ਮਾਤਾ ਨੂੰ ਪੁੱਛਿਆ ਸੀ?
ਮੈਂ ਸੌ ਨਹੀਂ ਪੁੱਛਿਆ, ਮੈਂ ਕੈਮਰਾਮੈਨ ਕੁੱਟ ਦੇ।
ਤੇ ਮਾਂ ਪਿਓ ਤੋਂ ਮਗਰੋਂ ਹੀ ਤੁਸੀਂ ਆਉਣਾ ਕਿ ਮਾਂ ਪਿਓ ਤੋਂ ਪਹਿਲਾਂ ਹੀ ਆ ਜਾਣਾ?
ਮਤਲਬ ਕਿ ਨਾਲ ਹੀ ਲੈ ਕੇ ਆਇਆ ਕਰੋ।
ਨਾ ਕਿਵੇਂ ਆ ਜਾਣਾ?
ਗਾਈ ਨਹੀਂ ਰਾਤ ਜਾ।
ਐਕਸਕਿਊਜ਼ ਮੀ ਕੀ ਆ? ਮੇਰੇ ਨੇ ਕਹਾ ਅੱਖਾਂ ਕੱਢ ਕੇ ਗੱਲ ਨਾ ਕਰ, ਅੱਖ ਠਾਹ ਕਰ ਲੈ।
ਆ ਚੱਕ ਲਿਆ ਆ ਗੱਗੂ ਮਾਰੇ ਈ। ਆ ਤੜਿਆ ਫਿਰਦਾ ਈ। ਆ ਘੜੀ ਤੋੜਤੀ। ਓ ਮੰਮੀ ਡਿੱਗ ਪਈ, ਓ ਮੰਮੀ ਡਿੱਗ ਪਈ। ਕੀ ਹੋ ਰਿਹਾ ਭਾਈ?
ਹੇਅਰ ਸਟਾਈਲ ਹੋ ਰਹੇ ਆ।
ਹੈ?
Hair style.
ਲੈ ਉਹਦੇ ਵੀ ਕਰੀ ਜਾਂਦੀਆਂ ਇਹਦੇ। ਇਹ Parlour ਵਾਲੀਆਂ ਭੈਣ ਜੀਆਂ ਕਿੱਥੋਂ ਆਈਆਂ, ਕਿੱਥੋਂ ਆ? ਹੈਂ ਭੈਣ ਜੀ ਤੁਹਾਨੂੰ ਜਾ
ਅਮਨ ਦਾ ਚੂੜਾ ਤੁਸੀਂ ਇਹਦੇ ਵਿੱਚ ਹੀ ਪਾ ਦਿਓ।
ਜੀਜਾ ਜੀ ਵਿੱਚ ਪਾ ਦੋ ਦੇ, ਜੀਜਾ ਵਿੱਚ ਪਾ ਦੋ ਦੇ ਲਿਫਾਫੇ 'ਚ।
ਇਹਦੇ ਵਿੱਚ ਹੀ ਪਾ ਲਓ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਵਾ ਇੰਨੀ ਠੰਡ ਤਾਂ ਹੈ ਹੀ ਨਹੀਂ, ਹੈ ਹੀ ਨਹੀਂ ਸਾਬੀ ਇੰਨੀ ਠੰਡ। ਤੇ ਬੁਖਾਰ ਤੇ ਤੇਰੇ ਮੂੰਹ ਤੇ ਲਿਖਿਆ ਵਾ ਬੁਖਾਰ ਆ, ਤੂੰ ਤਾਂ ਠੀਕ ਆ। ਤੂੰ ਸਨੈਪਚੈਟ ਜਦੋਂ ਬਣੀ ਤੂੰ ਕਹਿਣਾ ਮੈਂ I am fat, very good. I am fat, I fat, I am fit, I am very good.
I am fit, Okay.
Teacher in AD college.
ਹਾਂਜੀ।
Which subject ਦੇ ਟੀਚਰ ਤੁਸੀਂ?
Okay sir.
Okay sir ਦੇ। Wow, good morning, have a nice day, Sat Sri ਅਕਾਲ। ਓਏ ਮੰਗੇ, ਆਦੇ ਮੰਮੀ ਡੈਡੀ ਨੂੰ ਤੇ ਜਾ ਕੇ ਅੱਜ ਫੋਟੋਗ੍ਰਾਫਰ ਨਾਲ ਲੜਨਾ। ਮੈਂ ਕੱਲ ਐਲਬਮ ਵੇਖੀ, ਤੇਰੀ ਫੋਟੋ ਨਹੀਂ ਹੈਗੀ ਵਿੱਚ ਉਹਨਾਂ ਦੇ। ਜਦੋਂ ਉਹਨਾਂ ਦਾ ਵਿਆਹ ਆਇਆ, ਕੈਮਰਾਮੈਨ ਜਾ ਕੇ ਤੇਰੀ ਫੋਟੋ ਕਿਉਂ ਨਹੀਂ ਖਿੱਚੀ ਉਹਨਾਂ ਨੇ ਵਿੱਚ?
ਗੱਲ ਤਾਂ ਕਰਨ ਵਾਲੀ ਬਾਤ।
ਕਰਨ ਵਾਲੀ ਬਾਤ।
ਲੜ ਜਾ ਕੇ ਘਰ ਦੇ ਲੜ ਪਾ ਜਾ ਕੇ।
ਮੰਮੀ ਡੈਡੀ ਦਾ ਵਿਆਹ ਹੋਇਆ, ਤੂੰ ਉੱਥੇ ਕਿਉਂ ਨਹੀਂ ਸੀਗਾ?
ਤੂੰ ਮਾਤਾ ਨੂੰ ਪੁੱਛਿਆ ਸੀ?
ਮੈਂ ਸੌ ਨਹੀਂ ਪੁੱਛਿਆ, ਮੈਂ ਕੈਮਰਾਮੈਨ ਕੁੱਟਿਆ। ਤੇ ਤੇਰਾ ਵੀ ਹੱਕ ਬਣਦਾ ਵਾ ਕੈਮਰਾਮੈਨ ਕੁੱਟ ਦੇ।
ਤੇ ਮਾਂ ਪਿਓ ਤੋਂ ਮਗਰੋਂ ਹੀ ਤੁਸੀਂ ਆਉਣਾ ਕਿ ਮਾਂ ਪਿਓ ਤੋਂ ਪਹਿਲਾਂ ਹੀ ਆ ਜਾਣਾ?
ਮਤਲਬ ਕਿ ਨਾਲ ਹੀ ਲੈ ਕੇ ਆਇਆ ਕਰੋ।
ਨਾ ਕਿਵੇਂ ਆ ਜਾਣਾ?
ਗਾਈ ਨਹੀਂ ਰਾਤ ਜਾ।
ਪੁੱਠੇ ਕੰਮ ਤੇਰੇ ਕੋਲ ਹੀ ਆ।
ਐਕਸਕਿਊਜ਼ ਮੀ।
ਐਕਸਕਿਊਜ਼ ਮੀ ਕੀ ਆ? ਮੇਰੇ ਨੇ ਕਹਾ ਅੱਖਾਂ ਕੱਢ ਕੇ ਗੱਲ ਨਾ ਕਰ, ਅੱਖ ਠਾਹ ਕਰ ਲੈ।
Excuse me.
ਹੁਣ ਕਰ ਗੱਲ।
Excuse me.
ਉਂਗਲ ਵੀ ਕਰ ਪਿੱਛੇ ਆਪਦੀ।
ਚਲ ਰੀਟੇਕ। ਆ ਚੱਕ ਲਿਆ ਆ ਗੱਗੂ ਮਾਰੇ ਈ। ਆ ਤੜਿਆ ਫਿਰਦਾ ਈ, ਆ ਤੜਿਆ ਫਿਰਦਾ ਈ। ਆ ਚੱਕ ਲਿਆ ਈ ਅਗਲੇ ਨੇ। ਆ ਲੈ ਗਿਆ ਈ, ਆ ਲੈ ਗਿਆ ਈ। ਮੰਗਾ ਕਹਿੰਦੇ ਮੁੰਡੇ ਨੂੰ, ਮੰਗਾ। ਇਹ ਆਓ ਚੱਕ, ਇਹ ਆਓ ਚੱਕ, ਗੱਗੂ ਗਿਆ। ਇਹ ਆਓ ਵੇ, ਆ ਘੜੀ ਤੋੜਤੀ। ਓ ਮੰਮੀ ਡਿੱਗ ਪਈ, ਓ ਮੰਮੀ ਡਿੱਗ ਪਈ, ਓ ਮੰਮੀ। ਇਹ ਸਾਡਾ ਬੁਗਲਾ, ਓਏ ਬੁਗਲੇ, ਇਹ ਸਾਡਾ Parlour ਵਾਲੀਆਂ ਭੈਣ ਜੀਆਂ ਨੂੰ ਜਾਂਚ ਘੱਟ ਆ ਥੋੜੀ ਜਿਹੀ ਹਨਾ। ਇਹ Parlour ਵਾਲੀਆਂ ਭੈਣ ਜੀਆਂ ਕਿੱਥੋਂ ਆਈਆਂ, ਕਿੱਥੋਂ ਆ? ਹੈਂ ਭੈਣ ਜੀ, ਤੁਹਾਨੂੰ ਜਾਂਚ ਘੱਟ ਆ ਲੈਣਾ ਹੋ ਰਿਹਾ ਭਾਈ।
ਹੇਅਰ ਸਟਾਈਲ ਹੋ ਰਹੇ ਆ।
ਹੈਂ?
Hair style.
ਲੈ, ਉਹਦੇ ਵੀ ਕਰੀ ਜਾਂਦੀਆਂ, ਇਹਦੇ ਵੀ ਕਰੀ ਜਾਂਦੀਆਂ।
ਮੰਨੀ ਵੇਖ ਕਿੰਨੀ ਸੋਹਣੀ ਲੱਗਦੀ।
ਲੈ ਆ ਬਈ, ਹਲਵਾਈ ਸਾਹਿਬ ਵੀ ਪਹੁੰਚ ਚੁੱਕੇ ਆਪਣੇ ਦਰਮਿਆਨ।
ਉਧਰ ਨਹੀਂ ਦਿਖਾ ਸਕਦੀ ਮੈਂ, ਚੱਕਲ ਚਲਾਉਂਦੀ ਆ।
ਪੱਠੇ ਪੁੱਠੇ ਲੈ ਗਏ।
ਕਹਿ ਉਧਰ ਡੇਗਾ ਵਾਲੇ ਵੀ ਪਹੁੰਚੇ ਆਪਣੇ ਦਰਮਿਆਨ।
ਜਿਹੜਾ ਸਨੋਵਰਾ ਖਾ ਪੀ ਕੇ ਢਿੱਡ ਭਰ ਕੇ ਤੇ ਧੁੱਪੇ ਲੇਟਣ ਦਾ ਸਵਾਦ ਆ ਨਾ, ਆਏ ਹਾਏ ਹਾਏ।
ਢਿੱਡ ਤਾਂ ਪਰ ਡਰਮ ਬੰਨਿਆ ਹੁੰਦਾ ਉੱਪਰ।
ਜੰਨਤ ਹੀ ਆ ਕੰਮ ਇਹ।
ਹਾਏ ਹਾਏ, ਕਿੱਡਾ ਭਾਈ।
ਵੇਖ ਲਾ, ਜੰਨਤ ਹੀ ਆ ਕੰਮ, ਨਜ਼ਾਰਾ ਹੀ ਆ।
ਵੇਖੇ ਏਡਾ ਭਾਈ ਕਦੇ।
ਆਉਂਦਾ ਹੀ ਬੜਾ ਸਵਾਦ ਲੰਮੇ ਪੈ ਜਾਂਦਾ ਈ।
ਕੁੰਭ ਕਰਨੀ ਆ ਹੁਣ।
ਓਹੋ, ਮਜ਼ਾ ਆ ਗਿਆ ਪੈ ਕੇ।
ਸਨੋਵਰ ਡਿੱਗੀ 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 ਮਾੜਾ ਆ। ਏ ਉਹ ਪਰਾਂ ਸੋਫੇ ਤੇ ਡਿੱਗ ਪੈਣਾ ਈ।
ਮੰਗੇ ਨੂੰ ਚੱਕ ਕੇ ਪਰੇ ਰੱਖਿਆ ਉਧਰ ਲੰਮਾ ਪਾਇਆ ਨੂੰ।
ਕੰਮ ਕਰਨੇ ਸੌਖੇ ਪਏ ਕਿਤੇ ਭਰਾਵਾ।
ਸਹੀ ਗੱਲ ਏ, ਸਨੋਵਰ ਹੀ ਆ ਗੱਲਾਂ ਲਈ ਫਿਰਦਾ ਸਾਰਾ ਕੁਝ।
ਥੱਲੋਂ ਭਰਾ ਉਹੀ ਕੰਮ ਹੋਣਾ ਹੀਗਾ।
ਕਾਕੇ, ਜੇ ਤੂੰ ਛੱਡਿਆ ਤੂੰ ਵੀ ਦੰਦਲ ਤੈਨੂੰ ਵੀ ਪੈ ਜਾਣੀ ਆ।
ਅੱਧਾ ਘੰਟਾ ਇਹ ਖੜਾ ਮੈਂ ਉੱਧਰ ਜਾਣਾ, ਮੈਂ ਰੁਕ ਜਾਣਾ।
ਕਾਕਾ ਪੂਰਾ ਟੰਗਿਆ ਖਲੋਤਾ ਏ, ਕੱਲਾ ਵਜਨ ਸਾਰਾ ਕਾਕੇ ਤੇ ਹੀ ਆ।
ਉਹ ਪਰਲੇ ਪਾਸੇ ਰਹਿ ਗਈ ਇੱਕ ਪੈਪ ਜੀ।
ਇੱਕ ਪੈਪ ਤੇ ਜਾ ਇਧਰਲੇ ਪਾਸੇ।
ਇਧਰੋਂ ਵੀ ਮੰਗੇ, ਉਹ ਨਾਲੇ ਸਾਈਡ ਜੀ ਤੇ ਮੰਗੇ ਟਿਕਾ ਕੇ ਰੱਖ ਵੀ ਮੇਰਾ, ਐਵੇਂ ਨਾ ਗੰਦ ਜਾਣਾ ਪਾਈਏਗਾ। ਹਾਂ, ਤੂੰ ਕਿਹੜਾ ਫੋਨ ਲਈ ਫਿਰਦਾ ਹੈਗਾ? ਲੈ ਤੈਨੂੰ ਨੀ, ਇਹਨੂੰ ਕਹਿੰਦੇ ਆ।
ਕੀ ਮੰਗੇ ਓਏ, ਇਹਨੂੰ ਛੱਡ, ਉਹ ਘੋੜੀ ਆ ਉਧਰ।
ਲੈ ਲੈ ਲੈ।
ਮੰਗੇ ਨੂੰ ਪਹਿਲਾਂ ਕੰਮ ਇੱਕ ਤਾਂ ਨਿਬੜ। ਤੂੰ ਆ ਰੱਖ ਕੇ ਆ ਪਹਿਲਾਂ, ਤੂੰ ਛੱਡਿਆ ਡੇਗ
ਯਾਰ।
ਮੈਂ ਤਾਂ ਵਾਰਨਿੰਗ ਦੇ ਥੱਲੋਂ ਪਰਾਂ ਹੋਇਓ।
ਕਨਫਿਊਜ਼ਨ ਜ਼ਿਆਦੀ ਹੋਈ ਪਈ। ਨਹੀਂ ਨਹੀਂ, ਸਹੀ ਗੱਲ, ਵਿਆਹ ਦਾ ਟਾਈਮ 60 ਫਿਟ ਨਾਲ ਲਵਾ ਲਿਓ।
ਬਾਹਰ ਜਾਈ ਪਰਲੇ ਪਾਸੇ ਡਾਈ ਮਾਰ ਕੇ।
ਤੂੰ ਬਾਅਦ ਤੇਰੀ ਵਾਰੀ ਏ।
ਜਾਈ ਪਰਲੇ ਪਾਸੇ ਡਾਈ ਮਾਰ ਕੇ।
ਡਾਈ ਮਾਰ ਡੱਡੂ।
ਆ ਇੱਧਰ ਵੇਖੀ ਫੜ ਕੇ ਖੜਾ।
ਓਏ ਡੱਡੂ, ਛਾਲ ਮਾਰ।
ਓਏ ਇਹ ਵੀ ਉੱਚਾ ਤੇਰੇ ਲਈ, ਪਰ ਹਾਂ, ਸੌਰੀ ਸੌਰੀ ਸੌਰੀ। ਆ ਆਹੋ, ਮੁੜ ਕੇ ਰਹਿੰਦਾ ਰਹਿ ਹੁੰਦੇ ਆ। ਜੇ ਆਪਾਂ ਅੱਜ ਨਾ ਲੈ ਤੇ ਕੱਲ ਦੀ ਵੀ ਛੁੱਟੀ ਆ।
ਓਏ ਇੰਨਾ
ਸੋਮਵਾਰ ਦੀ ਗੱਲ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆਉਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।